ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Harpreet boutique and learning channel ਤੇ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ STRAIGHT ਸਲਵਾਰ ਦੀ ਕਟਿੰਗ ਬੜੇ ਹੀ ਸੌਖੇ ਤਰੀਕੇ ਦੇ ਨਾਲ। ਚਲੋ ਸ਼ੁਰੂ ਕਰੀਏ। ਸਲਵਾਰ ਦੀ ਕਟਾਈ ਤੋਂ ਪਹਿਲਾਂ ਅੱਜ ਤੁਹਾਨੂੰ ਮੈਂ ਬਹੁਤ ਜ਼ਰੂਰੀ ਗੱਲਾਂ ਦੱਸਾਂਗੀ। ਤੇ ਜਿਵੇਂ ਆਪਾਂ ਨੂੰ ਕੋਠੀ ਤਿਆਰ ਕਰਨ ਲਈ ਪਹਿਲਾਂ ਨਕਸ਼ਾ ਵਧੀਆ ਚਾਹੀਦਾ, ਵਧੀਆ ਬਣਿਆ ਹੋਵੇ ਤੇ ਕੋਠੀ ਵਧੀਆ ਬਣਦੀ ਏ। ਇਸੇ ਤਰ੍ਹਾਂ ਆਪਾਂ ਨੂੰ ਸਲਵਾਰ ਦਾ ਪੈਟਰਨ ਸਹੀ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਲਵਾਰ ਬਹੁਤ ਸੋਹਣੀ ਬਣੇਗੀ ਤੇ ਕਸਟਮਰ ਨੂੰ ਪਸੰਦ ਵੀ ਆਏਗੀ। ਜੇ ਆਪਣਾ ਪੈਟਰਨ ਡਰਾਫਟ ਵਧੀਆ ਨਾ ਬਣਿਆ ਤੇ ਸਲਵਾਰ ਵਧੀਆ ਨਹੀਂ ਬਣੇਗੀ। ਸੋ ਮੈਂ ਤੁਹਾਨੂੰ ਅੱਜ ਬੜੇ ਹੀ ਸੌਖੇ ਤਰੀਕੇ ਦੇ ਨਾਲ ਸਲਵਾਰ ਦੀ ਕਟਾਈ ਦੱਸਣੀ ਆ। ਚਲੋ ਦੇਖੋ ਬੜੇ ਹੀ ਧਿਆਨ ਦੇ ਨਾਲ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਲੰਬਾਈ ਦੇਖਣੀ ਹੈ ਕਿੰਨੀ ਆਪਣੇ ਕੋਲ। ਮੇਰੇ ਕੋਲ ਕੱਪੜੇ ਦੀ ਲੰਬਾਈ 2.5 ਮੀਟਰ ਹੈ। ਇਹ ਆਪਾਂ ਪੁੱਠਾ ਜੋੜਿਆ ਹੋਇਆ। ਹੁਣ ਇਹਨੂੰ ਆਪਾਂ ਡਬਲ ਕਰ ਲੈਣਾ। ਡਬਲ ਕਰਕੇ ਤੇ ਆ ਜੋ ਉੱਤੇ ਐਕਸਟਰਾ ਕੱਪੜਾ ਹੈ ਇਹ ਆਪਾਂ ਉਤਾਰ ਲੈਣਾ। ਫਿਰ ਆਪਾਂ ਲੰਬਾਈ ਲੈਣੀ ਹੈ। ਆ ਦੇਖੋ ਆਪਣੇ ਕੋਲ ਖੁੱਲਾ ਪਾਸਾ ਆਹ ਵਾਲਾ, ਇਹ ਖੁੱਲਾ ਪਾਸਾ ਆਪਾਂ ਆਪਣੀ ਸਾਈਡ ਰੱਖਣਾ। ਉੱਤੋਂ ਆਪਾਂ ਜਿਹੜਾ ਐਕਸਟਰਾ ਕੱਪੜਾ ਇਹ ਆਪਾਂ ਬਰਾਬਰ ਕਰ ਲੈਣਾ ਕੱਟ ਕੇ। ਇੱਥੋਂ ਆਪਾਂ ਲੰਬਾਈ ਲੈਣੀ ਹੈ ਸਲਵਾਰ ਦੀ ਕਿੰਨੀ ਹੈ। ਮੇਰੇ ਕੋਲ ਜਿਹੜੀ ਸਲਵਾਰ ਦੀ ਲੰਬਾਈ ਹੈ ਆਪਾਂ ਉਹ 36 ਤਿਆਰ ਕਰਨੀ ਹੈ ਤੇ ਇਹਦੀ 32 ਕਟਿੰਗ ਹੋਏਗੀ, ਕਿਉਂਕਿ 32 ਦੇ ਵਿੱਚ ਆਪਾਂ 5 ਇੰਚ ਉੱਪਰ ਆਪਣੇ ਕੋਲ ਬੈਲਟ ਆ ਜਾਣੀ ਹੈ। ਤੇ ਆ ਦੇਖੋ 1 ਇੰਚ ਆਪਣੇ ਕੋਲ ਵੱਧ ਹੈ ਖਰਚੇ ਵਾਸਤੇ। ਤੇ ਇਧਰੋਂ ਆਪਾਂ ਮੂਹਰੀ ਰੱਖ ਲੈਣੀ ਹੈ। ਮੂਹਰੀ ਰੱਖਣੀ ਆਪਾਂ 7 ਤਿਆਰ ਤੇ 1 ਇੰਚ ਵੱਧ ਰੱਖਣੀ, 8 ਇੰਚ ਕਟਿੰਗ ਕਰ ਲੈਣੀ। ਇਧਰੋਂ ਆਪਾਂ ਲੈਣਾ ਸਲਵਾਰ ਤੇ ਜਿਹੜੀਆਂ ਇੱਥੇ ਚੋਣਾਂ ਪੈਣੀਆਂ ਨੇ, ਘੇਰਾ 21 ਇੰਚ ਮੇਰੇ ਕੋਲ। ਤੇ ਇਸ ਪਾਸਿਓਂ ਖੁੱਲੇ ਪਾਸਿਓਂ ਆਪਾਂ ਆਸਣ ਦੀ ਨਿਸ਼ਾਨੀ ਲਾਣੀ ਹੈ, 9 ਇੰਚ ਆਸਣ ਰੱਖਣਾ ਇੱਥੋਂ। ਤੇ ਇੱਥੋਂ ਆਪਾਂ ਇਹਨੂੰ ਮਿਲਾ ਦੇਣਾ ਐਵੇਂ। ਬੜੇ ਸੌਖੇ ਤਰੀਕੇ ਨਾਲ ਕੱਟੀ ਜਾਂਦੀ ਸਲਵਾਰ। ਇੱਥੋਂ ਆਪਾਂ ਕਟਿੰਗ ਕਰ ਦੇਣੀ ਇਹਦੀ। ਜੇ ਕਿਸੇ ਦੀ ਸਲਵਾਰ ਦੀ ਸਿਲਾਈ ਉੱਪਰ ਚੜ੍ਹਦੀ ਹੈ ਤੇ ਇੱਥੋਂ 1 ਇੰਚ ਨੀਚੇ ਕਰ ਦੇਣਾ, 1 ਇੰਚ, ਤੇ ਇਹਨੂੰ ਆਪਾਂ ਮਿਲਾ ਦੇਣਾ। ਬਹੁਤ ਵਧੀਆ ਸਲਵਾਰ ਬਣਦੀ ਹੈ। ਇਸ ਸਾਈਡ ਤੋਂ, ਖੁੱਲੀ ਸਾਈਡ ਤੋਂ ਆਪਾਂ ਆ 1 ਇੰਚ ਨੀਚੇ ਰੱਖਣਾ। ਇੱਥੋਂ ਆਪਾਂ ਕਟਿੰਗ ਕਰ ਦੇਣੀ ਹੁਣ। ਬਹੁਤ ਵਧੀਆ ਸਲਵਾਰ ਬਣਦੀ ਹੈ, ਬੜੇ ਸੌਖੇ ਤਰੀਕੇ ਨਾਲ ਬਣਦੀ ਹੈ। ਆ ਦੇਖੋ 1 ਇੰਚ ਵੱਧ ਰੱਖ ਲਈ ਸੀ, ਫਿਰ ਉੱਪਰ ਨਹੀਂ ਚੜ੍ਹਦੀ ਸਲਵਾਰ। ਇਹ ਆਪਣੇ ਕੋਲ ਸਲਵਾਰ ਦੀ ਕਟਿੰਗ। ਇੱਥੋਂ ਆਪਾਂ ਥੋੜੀ ਜਿਹੀ ਇੱਥੋਂ ਕਾਟ ਪਾ ਲੈਣੀ ਹੈ।
ਦੇਖੋ, ਤੇ ਜੇ ਸਲਵਾਰ ਆਪਾਂ STRAIGHT ਰੱਖਣੀ ਹੈ, ਇਧਰੋਂ ਵੀ 1 ਇੰਚ ਦੀ, ਜਿੱਧਰ ਆਪਾਂ ਚੋਣਾ ਪਾਣੇ ਨੇ ਸੈਂਟਰ ਦੇ ਵਿੱਚੋਂ ਲੈਣਾ, ਸੈਂਟਰ ਚੋਂ 1 ਇੰਚ ਤੇ ਇਧਰੋਂ 4 ਇੰਚ ਆਪਾਂ ਇਹਨੂੰ ਐਵੇਂ ਗੁਲਾਈ ਪਾ ਦੇਣੀ ਹੈ। ਇਹ ਸਲਵਾਰ ਮੂਹਰੀ ਦੇ ਉੱਪਰ ਨਹੀਂ ਡਿੱਗੇਗੀ ਫਿਰ। ਆਹ ਦੇਖੋ, ਠੀਕ ਹੈ, ਆ ਆਸਣ ਵਾਲੀ ਸਾਈਡ ਖੁੱਲੀ, ਆ ਆਪਣੇ ਕੋਲ ਬੰਦ ਸਾਈਡ ਆ ਗਈ। ਬੜਾ ਸੌਖੇ ਤਰੀਕੇ ਦੇ ਨਾਲ ਸਲਵਾਰ ਦੀ ਕਟਾਈ ਹੈ, ਬਹੁਤ ਸੋਹਣੀ ਸਲਵਾਰ ਬਣੇਗੀ। ਆਹ ਕੱਪੜਾ ਬਚਿਆ, ਇਹਦੇ ਚੋਂ ਆਪਾਂ ਬੈਲਟ ਤਿਆਰ ਕਰ ਲੈਣੀ ਹੈ। ਮੇਰੇ ਕੋਲ ਜਿਹੜਾ ਨਾਪ ਹੈ ਬੈਲਟ ਦਾ, 22 ਇੰਚ ਬੈਲਟ ਤਿਆਰ ਹੈ। ਆ ਦੇਖੋ, ਆਪਾਂ ਦੇਖਣਾ ਕਿੰਨਾ ਹੈ, 7.5 ਇੰਚ ਆਪਾਂ ਕਟਿੰਗ ਇੱਥੋਂ ਕਰਨੀ ਹੈ ਚੌੜਾਈ ਬੈਲਟ ਦੀ। ਲੰਬਾਈ ਦੇਖਣੀ 22 ਤਿਆਰ ਹੈ ਬੈਲਟ, ਆਪਾਂ 23 ਇੰਚ ਕਟਿੰਗ ਕਰਨੀ ਹੈ, 1 ਇੰਚ ਵੱਧ ਰੱਖਣਾ ਵਿੱਚ ਖਰਚੇ ਲਈ। ਇਧਰੋਂ ਵੀ ਆਪਾਂ ਦੇਖਣਾ 7.5 ਇੰਚ, ਇਧਰੋਂ ਮਿਲਾ ਲੈਣਾ, 23 ਇੰਚ ਇੱਥੋਂ ਹੋਵੇ। ਆਹ ਆਪਣੀ ਬੈਲਟ ਤਿਆਰ ਹੈ। ਇਹ ਆਪਣੇ ਕੋਲ 36 ਇੰਚ ਲੰਬਾਈ ਦੀ ਸਲਵਾਰ ਦੀ ਕਟਾਈ। ਬੜੇ ਸੌਖੇ ਤਰੀਕੇ ਦੇ ਨਾਲ ਜੀ। ਜੇ ਸਮਝ ਨਹੀਂ ਆਈ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫਿਰ ਚੰਗੀ ਤਰ੍ਹਾਂ ਹੋਰ ਸਮਝਾ ਦਾਂਗੇ। ਜਿਨ੍ਹਾਂ ਨੂੰ ਸਮਝ ਨਹੀਂ ਆਈ ਉਹ ਆਪਣੇ ਕਮੈਂਟ ਕਰਕੇ ਦੱਸ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।